ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਟਰੀ ਸੋਧ ਬਿੱਲ ਜਿਹੜਾ ਹੈ ਪਾਸ ਹੋ ਚੁੱਕਿਆ ਹੈ। ਦੱਸਦੇ ਕਿ 500 ਗਜ ਤੱਕ ਦੇ ਪਲਾਟ ਦੇ ਲਈ ਹੁਣ NOC ਦੀ ਲੋੜ ਨਹੀਂ ਹੋਵੇਗੀ ਤੇ ਅਨਅਧਿਕਾਰੀ ਕਲੋਨੀਆਂ ਦੇ ਵਿੱਚ ਪਲਾਟ ਖਰੀਦਣ ਨੂੰ ਛੋਟ ਦਿੱਤੀ ਗਈ ਹੈ। 31 ਜੁਲਾਈ ਤੱਕ ਸੇਡ ਡੀਡ ਦਿਖਾਉਣੀ ਹੋਵੇਗੀ ਤੇ ਤਿੰਨ ਵਾਰ ਜਿਹੜੀਆਂ ਨੇ ਇਲੀਗਲ ਪ੍ਰਾਪਰਟੀਆਂ ਨੂੰ ਲੀਗਲ ਕੀਤੀਆਂ ਗਈਆਂ ਨੇ ਤੇ 2 ਨਵੰਬਰ ਤੱਕ ਹੁਣ NOC ਦੇ ਬਿਨਾਂ ਜਿਹੜੀ ਹੈ ਰਜਿਸਟਰੀ ਹੋ ਸਕਦੀ ਹੈ। ਤੇ ਦੱਸਦੇ ਕਿ ਹੁਣ ਜਿਹੜਾ ਹੈ ਪੰਜਾਬ ਪ੍ਰਾਪਰਟੀ ਐਂਡ ਰੈਗੂਲੇਸ਼ਨ ਬਿੱਲ ਜਿਹੜਾ ਹੈ ਪਾਸ ਹੋ ਚੁੱਕਿਆ ਹੈ। ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਟਰੀ ਬਿੱਲ ਜਿਹੜਾ ਹੈ ਪਾਸ ਹੋ ਚੁੱਕਿਆ। 31 ਜੁਲਾਈ ਤੱਕ ਦੀ ਜਿਹੜੀ ਸੇਡ ਡੀਡ ਹੈ ਉਸ ਨੂੰ ਦਿਖਾਉਣੀ ਹੋਵੇਗੀ। 500 ਗਜ ਤੱਕ ਦੇ ਜ਼ਮੀਨ ਦੇ ਲਈ ਹੁਣ ਜਿਹੜਾ ਹੈ NOC ਦਿਖਾਉਣ ਦੀ ਲੋੜ ਨਹੀਂ ਹੋਵੇਗੀ। 31 ਜੁਲਾਈ ਤੱਕ ਦੀ ਸੇਡ ਡੀਡ ਜਿਹੜੀ ਹੈ ਦਿਖਾਉਣੀ ਪਵੇਗੀ। ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਟਰੀ ਸੋਧ ਬਿੱਲ ਜਿਹੜਾ ਹੈ ਪਾਸ ਹੋ ਚੁੱਕਿਆ ਹੈ ਵਿਧਾਨ ਸਭਾ ਦੇ ਵਿੱਚ। ਅਣਅਧਿਕਾਰਤ ਕਲੋਨੀਆਂ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ 500 ਗਜ ਤੱਕ ਦੇ ਪਲਾਟ ਦੇ ਲਈ ਹੁਣ NOC ਦੀ ਲੋੜ ਨਹੀਂ ਹੋਵੇਗੀ। 2 ਨਵੰਬਰ ਤੱਕ NOC ਬਿਨਾਂ ਰਜਿਸਟਰੀਆਂ ਜਿਹੜੀਆਂ ਨੇ ਹੋ ਸਕਣਗੀਆਂ ਤੇ ਪੰਜਾਬ ਅਪਾਰਟਮੈਂਟ ਤੇ ਪ੍ਰਾਪਰਟੀ ਰੈਗੂਲੇਟਰੀ ਸੋਧ ਬਿੱਲ ਜਿਹੜਾ ਹੈ ਪਾਸ ਹੋ ਚੁੱਕਿਆ ਹੈ।
ਸਪੀਕਰ ਸਾਹਿਬ, NOC ਬਸ ਇੰਨਾ ਕੁ। ਇਹ 'ਚ ਜੋ ਮਰਜ਼ੀ ਬੋਲੀ ਜਾਓ, ਮੁੱਖ ਬਿੰਦੂ, ਪਾਪਰਾ ਐਕਟ, ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ, ਮੇਰਾ ਬਾਪੂ ਰਿਟਾਇਰ ਹੋਇਆ ਸੀਗਾ, ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ, ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ। ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਸ਼ਹਿ ਨਾਲ ਸੀ ਬੰਦਾ, ਉਹ ਕਲੋਨੀ ਕੱਟ ਕੇ ਚਲਾ ਗਿਆ ਜੀ। ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ। ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ, ਕਹਿੰਦੇ ਕਲੋਨੀ ਇਲੀਗਲ ਹੈ। ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ। ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ, ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ, ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫਿਰ? ਬੰਦੇ ਨਾਲ ਗੱਲ ਕਰੋ, ਉਹ ਬੰਦਾ ਕੀ ਕਰਦਾ ਸੀਗਾ ਜੀ? ਮੇਰੇ ਕੋਲ ਰਿਕਾਰਡ ਪਿਆ। ਉਹ ਬੰਦਾ ਲੀਡਰਾਂ ਦੇ ਗਲ ਪਾ ਜਾਂਦਾ ਸੀਗਾ ਜੀ, ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ। ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ। ਕਿਵੇਂ ਐ ਕਿਵੇਂ ਹੋ ਗਈ ਲੀਗਲ, ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ। ਸਰ, ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ, ਇਹਨਾਂ ਦੀ ਸਰਕਾਰ ਹੁੰਦੀ ਸੀ, ਤਾਂ ਉਹ ਰਾਜਪੁਰੇ ਕੋਲੇ 40 ਕਿੱਲੇ ਲੈ ਲੈਂਦਾ ਸੀ, ਚਲੋ 4 ਕਰੋੜ ਨੂੰ ਕਿੱਲਾ ਮਿਲ ਗਿਆ, 160 ਕਰੋੜ ਨੂੰ ਉਹਨੇ 40 ਕਿੱਲੇ ਲੈ ਲਏ। ਉਹ ਤੋਂ ਬਾਅਦ CLU ਕੋਲੇ ਜਾਂਦਾ ਸੀ। CLU ਕਹਿੰਦੇ ਐ ਕਿਵੇਂ, ਐਦਾਂ ਕਿਵੇਂ ਲਾ ਲੇਗਾ ਤੂੰ ਫੈਕਟਰੀ? 4-5 ਮਹੀਨੇ CLU ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜੁਗਾੜ ਕਰਕੇ ਫਿਰ CLU ਲੈਂਦਾ ਸੀ। CLU ਮਿਲ ਜਾਂਦਾ ਸੀ ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇੜੇ ਜਾਂਦਾ ਸੀ, ਫੋਰੈਸਟ ਵਾਲੇ ਆ ਜਾਂਦੇ ਸੀ। ਐ ਕਿਵੇਂ, ਇੱਧਰ ਕਿੱਧਰ ਫਿਰਦਾ, ਸਾਡੇ ਕੋਲੇ। ਫੋਰੈਸਟ ਵਾਲਿਆਂ ਕੋਲੇ ਜਾਂਦਾ ਸੀ ਜੀ, 2 ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ, ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ, ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ। ਐ ਕਿਵੇਂ, ਇੱਧਰ ਕਿੱਧਰ, ਸਾਡੇ ਨਾਲ ਗੱਲ ਕਰ, ਦੱਸ ਕਿੰਨੇ। ਲਗਭਗ ਸਾਲ ਤੋਂ 1.5 ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ। ਉਹਦਾ 160 ਕਰੋੜ ਸਟਕ ਪਿਆ ਰਹਿੰਦਾ ਸੀ, ਕੋਈ ਇੱਕ ਇੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ। ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹਦੇ ਨਾਲ ਤਾਂ ਯਾਰ ਵੇਚ ਹੀ ਦਿੰਨੇ, ਜ਼ਮੀਨ ਹੀ ਵੇਚ ਦਿੰਨੇ, ਜ਼ਮੀਨ ਹੀ ਮਹਿੰਗੀ ਹੋ ਗਈ ਹੋਣੀ, ਨਹੀਂ ਤਾਂ ਚਲੋ ਵੇਚ ਹੀ ਚੱਲਦੇ ਆ ਯਾਰ, ਇੱਥੇ ਕਿੱਥੇ ਚੱਲਦੇ। ਅਸੀਂ ਕੀ ਕੀਤਾ ਸਰ? ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ, ਮੈਂ ਦੱਸ ਦੇਣਾ, ਅੱਜ ਮੁਕੱਦਸ ਹਾਊਸ 'ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ। ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ, ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ, ਉਹ ਖਰੀਦੇ ਨਾ, ਹਾਂ ਖਰੀਦਦਾਰ ਨਾਲ ਗੱਲ ਕਰ ਲੈ, ਵੇਚਣ ਵਾਲੇ ਨਾਲ, ਕਿ ਇਹ ਮੈਂ ਵੇਚਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਰਜਿਸਟਰੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ, ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ 'ਚ ਆ ਜੇ, ਮੋਹਾਲੀ ਏਅਰਪੋਰਟ ਦੇ ਚੌਂਕ 'ਚ ਹੈ, ਸਾਨੂੰ ਦੱਸੇ। ਸਾਨੂੰ 14 ਦਿਨ ਚਾਹੀਦੇ ਨੇ ਸਰ, ਦੋ ਹਫ਼ਤੇ। ਸਾਡੀ CLU ਦੀ ਟੀਮ ਜਾਊਗੀ ਉੱਥੇ, ਫੋਰੈਸਟ ਦੀ ਟੀਮ ਜਾਊਗੀ, ਪੋਲੂਸ਼ਨ ਦੀ ਟੀਮ ਜਾਊਗੀ, ਫਾਇਰ ਦੀ ਟੀਮ ਜਾਊਗੀ। 14 ਦਿਨਾਂ 'ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਤਾਂ 15ਵੇਂ ਦਿਨ ਉਹਨੂੰ ਕਵਾਂਗੇ ਓਕੇ, ਜਿਹੜਾ ਤੇਰਾ ਸੈਲਰ, ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ। ਔਰ ਤਹਿਸੀਲਦਾਰ ਵੀ ਕਚਹਿਰੀਆਂ 'ਚ ਨਹੀਂ, ਇਨਵੈਸਟ ਪੰਜਾਬ ਦੇ ਦਫ਼ਤਰ 'ਚ ਬਿਠਾਇਆ ਹੋਇਆ, ਲੈ ਕੇ ਆ, ਪਰ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ 'ਚ ਪੋਲੂਸ਼ਨ ਦੇ ਵੀ ਚਾਰਜੇਸ ਹੋਣਗੇ, ਉਹ 'ਚ ਫੋਰੈਸਟ ਦੇ ਵੀ ਹੋਣਗੇ, ਉਹਦੇ ਵਿੱਚ CLU ਦੇ ਵੀ ਹੋਣਗੇ, ਉਹਦੇ ਵਿੱਚ ਸਾਰੇ ਚਾਰਜੇਸ ਹੋਣਗੇ। ਜਿੱਦੇ ਉਹ ਰਜਿਸਟਰੀ ਹੋ ਗਈ ਸਪੀਕਰ ਸਾਹਿਬ, ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕੰਮ ਕਰ ਸਕਦਾ।
ਪ੍ਰਸ਼ਨ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ।
ਹਾਂਜੀ, ਸਰਬਸੰਮਤੀ ਹੈ ਜੀ, ਸਰਬਸੰਮਤੀ ਹੈ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ਵਾਰ ਵਿਚਾਰ ਕਰੇਗਾ। ਕਲਾਜ਼ 1 ਦੀ ਸਬ ਕਲਾਜ਼ 2। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 2 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਸਰਬਸੰਮਤੀ ਹੈ ਜੀ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਪ੍ਰਸ਼ਨ ਹੈ ਕਿ ਕਲਾਜ਼ 2 ਅਤੇ 3 ਬਿੱਲ ਦਾ ਹਿੱਸਾ ਹਨ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਜਿਹੜੇ ਮੈਂਬਰ ਸਰਬਸੰਮਤੀ ਦੇ ਵਿਰੁੱਧ ਹਨ ਉਹ ਹੱਥ ਖੜਾ ਕਰਨ। ਨਹੀਂ, ਚਲੋ, ਮੈਂ ਸਮਝਦਾ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਕਲਾਜ਼ 1 ਦੀ ਸਬ ਕਲਾਜ਼ 1। ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬ ਕਲਾਜ਼ 1 ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਸਿਰਲੇਖ। ਪ੍ਰਸ਼ਨ ਹੈ ਕਿ ਸਿਰਲੇਖ ਬਿੱਲ ਦਾ ਸਿਰਲੇਖ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ।